ਮੈਂ ਬਹੁਤ ਧੰਨਵਾਦੀ ਹਾਂ। ਤੁਹਾਨੂੰ ਕਿੱਦਾਂ ਦੀ ਲੱਗੀ ਫਿਲਮ?
ਮੈਨੂੰ ਤਾਂ ਅਲਟੀਮੇਟ ਲੱਗੀ।
ਅਲਟੀਮੇਟ, ਬਸ ਠੀਕ ਹੈ ਜੀ। ਜੇ ਤੁਹਾਨੂੰ ਅਲਟੀਮੇਟ ਲੱਗੀ, ਜੇ ਮੀਡੀਆ ਨੂੰ ਚੰਗੀ ਲੱਗੀ ਹੈ, ਤੇ ਡੈਫੀਨੇਟਲੀ ਉਹ ਆਮ ਆਡੀਅੰਸ ਨੂੰ ਵੀ ਪਸੰਦ ਆਏਗੀ।
ਬਿਲਕੁਲ, ਅਕਸਰ ਆਪਾਂ ਦੇਖਦੇ ਕਿ ਜਿਹੜੀ ਡੈਬਿਊ ਮੂਵੀ ਹੁੰਦੀ ਹੈ, ਐਕਟਰ ਲਈ ਇੱਕ ਸੁਪਰ ਨਰਵਸਨੈਸ ਵੀ ਹੁੰਦੀ ਹੈ, ਐਕਸਾਈਟਮੈਂਟ ਵੀ ਹੁੰਦੀ ਹੈ, ਪਰ ਤੁਸੀਂ ਮੈਨੂੰ ਨਰਵਸ ਲੱਗੇ, ਐਕਸਾਈਟਡ ਜ਼ਿਆਦਾ ਲੱਗੇ ਹੋ।
ਦੇਖੋ, ਐਕਸਾਈਟਮੈਂਟ ਇਸ ਕਰਕੇ ਹੈ ਕਿਉਂਕਿ ਅਸੀਂ ਇੱਕ ਸਾਲ ਲਾ ਕੇ ਪੂਰੀ ਫਿਲਮ ਬਣਾਈ ਹੈ ਔਰ ਸਾਡੇ ਡਾਇਰੈਕਟਰ ਸਰ ਬਹੁਤ ਟੈਲੈਂਟਡ ਨੇ, ਉਹਨਾਂ ਨੇ ਬਹੁਤ ਕਮਾਲ ਦੀ ਡਾਇਰੈਕਸ਼ਨ ਦਿੱਤੀ ਹੈ ਔਰ ਮੈਨੂੰ ਲੱਗਦਾ ਸਾਡੇ ਟ੍ਰੇਲਰ ਨੂੰ ਹੀ ਇੰਨਾ, ਟੀਜ਼ਰ ਨੂੰ ਪਿਆਰ ਮਿਲਿਆ ਸੀ, ਤਾਂ ਕਰਕੇ ਇੱਕ ਜਿਹੜਾ ਕੌਨਫੀਡੈਂਸ ਜਿਹਾ ਹਲਕਾ ਸਾਡੇ ਅੰਦਰ ਜ਼ਰੂਰ ਹੈਗਾ।
ਸਟਾਰਟਅਪ ਹੋ ਚੁੱਕਿਆ ਤੁਹਾਡਾ ਇੰਡਸਟਰੀ ਵਿੱਚ ਧੀਰਜ, ਤੇ ਕਿਸ ਤਰ੍ਹਾਂ ਦੇ ਬਹੁਤ ਕੰਪੀਟੀਸ਼ਨ ਆ, ਭਾਵੇਂ ਉਹ ਪੰਜਾਬੀ ਇੰਡਸਟਰੀ, ਭਾਵੇਂ ਉਹ ਬਾਲੀਵੁੱਡ ਹੈ?
ਜੀ, ਦੇਖੋ, ਕੰਪੀਟੀਸ਼ਨ ਤਾਂ 100% ਹਰ ਵੀ ਕਿਸੇ ਵੀ ਲਾਈਨ 'ਚ ਆਪਾਂ ਜਾਂਦੇ ਹਾਂ, ਉੱਥੇ ਜ਼ਰੂਰ ਹੁੰਦਾ, ਪਰ ਜਦੋਂ ਤੁਸੀਂ ਚੰਗੀਆਂ ਕਹਾਣੀਆਂ ਚੂਜ਼ ਕਰੋਗੇ, ਚੰਗਾ ਸਿਨੇਮਾ ਚੂਜ਼ ਕਰੋਗੇ, ਡੈਫੀਨੇਟ ਤੁਸੀਂ ਬਣੇ ਰਹੋਗੇ। ਜਿੱਦਣ ਤੁਸੀਂ ਕੋਈ ਵੀ ਕੱਚੀ ਚੀਜ਼ ਕਰਦੇ ਹੋ ਜਾਂ ਥੋੜ੍ਹੀ ਜਿਹੀ ਢਿੱਲੀ ਚੀਜ਼ ਕਰਦੇ ਹੋ, ਤਾਂ 100% ਆ ਕਿ ਆਡੀਅੰਸ ਨੇ ਪੈਸੇ ਖਰਚ ਕੇ ਦੇਖਣ ਜਾਣਾ ਹੈ ਤੇ ਉਹ ਤੁਹਾਨੂੰ ਦੇਖਣ ਨਹੀਂ ਜਾਣਗੇ। ਸੋ ਮੇਰੀ ਇਹੀ ਹਮੇਸ਼ਾ ਕੋਸ਼ਿਸ਼ ਰਹੂਗੀ ਕਿ ਕਹਾਣੀ ਚੰਗੀ ਹੋਵੇ, ਡਾਇਰੈਕਸ਼ਨ ਚੰਗੀ ਹੋਵੇ ਔਰ ਇੰਟਰਟੇਨਮੈਂਟ ਹੋਵੇ ਫਿਲਮ ਔਰ ਉਹਦੇ ਨਾਲ ਸੁਨੇਹਾ ਹੋਵੇ।
ਧੀਰਜ ਕੁਮਾਰ ਬੜਾ ਸੋਚ ਸਮਝ ਕੇ ਨਾਮ ਰੱਖਿਆ। ਇੱਕ ਹੋਰ ਵੀ ਹੈਗੇ ਨੇ ਐਕਟਰ ਧੀਰਜ ਕੁਮਾਰ ਪੰਜਾਬੀ ਇੰਡਸਟਰੀ ਵਿੱਚ, ਤੇ ਅਕਸਰ ਦੇਖਿਆ ਇਹ ਬਹੁਤ ਜਲਦੀ ਗਰੋ ਕਰਦੇ ਨੇ, ਤਾਂ ਇਹਨੂੰ ਇੱਕ ਆਪਣਾ ਤੁਸੀਂ ਕਾਈਂਡ ਆਫ ਪੋਜ਼ਿਟਿਵ ਪੁਆਇੰਟ ਮੰਨਦੇ ਹੋ?
ਬਿਲਕੁਲ, ਉਹ ਮੇਰੇ ਭਰਾ ਨੇ ਵੱਡੇ ਔਰ ਮੈਂ ਉਹਨਾਂ ਤੋਂ ਬਹੁਤ ਕੁਝ ਸਿੱਖਦਾ। ਉਹ ਬਹੁਤ ਕਮਾਲ ਦੇ ਐਕਟਰ ਨੇ। ਉਹ ਅੱਜ ਸਾਡੇ ਪ੍ਰੀਮੀਅਰ ਤੇ ਵੀ ਆਏ ਸੀਗੇ। ਮਤਲਬ ਉਹ ਜਿੰਨੇ ਮੈਂ ਕਹਿ ਸਕਦਾ ਵੀ ਮੰਝੇ ਹੋਏ ਐਕਟਰ ਨੇ, ਅਸੀਂ ਉਹਨਾਂ ਦੇ ਨੇੜੇ ਤੇੜੇ ਵੀ ਨਹੀਂ ਆ। ਅਸੀਂ ਕੋਸ਼ਿਸ਼ ਕਰਾਂਗੇ ਕਿ ਸ਼ਾਇਦ ਉਹਨਾਂ ਵਰਗੇ ਬਣ ਜਾਈਏ ਜਾਂ ਉਹਨਾਂ ਵਰਗੇ ਬਣਨ ਦੀ ਕੋਸ਼ਿਸ਼ ਕਰਾਂਗੇ। ਉਹ ਬਹੁਤ ਪਿਆਰੇ ਨੇ ਔਰ ਬਹੁਤ ਪਿਆਰ ਦਿੰਦੇ ਨੇ। ਉਹਨਾਂ ਨੇ ਸਾਨੂੰ, ਸਾਡੀ ਇਸ ਫਿਲਮ ਨੂੰ ਵੀ ਬਹੁਤ ਸਪੋਰਟ ਕੀਤਾ।
ਆਪਣੇ ਕਿਰਦਾਰ ਦਾ ਤੁਸੀਂ ਟਾਈਮਿੰਗ ਬਹੁਤ ਵਧੀਆ ਤਰੀਕੇ ਨਾਲ ਮੈਨੇਜ ਕੀਤੀ ਹੈ ਕਾਮੇਡੀ ਤੇ, ਇੰਟਰਸਟਿੰਗ ਫੈਕਟਰ ਕੀ ਮੰਨਦੇ ਹੋ ਬੀਇੰਗ ਐਨ ਐਕਟਰ?
ਐਕਚੁਅਲ ਫੈਕਟਰ ਇਹ ਹੈ ਕਿ ਮੈਂ ਸਟੈਂਡ ਅਪ ਕਾਮੇਡੀ ਤੋਂ ਸ਼ੁਰੂ ਕੀਤਾ ਸੀਗਾ ਔਰ ਮੈਂ ਬਹੁਤ ਸਾਰੇ ਚੈਨਲ ਤੇ ਸਟੈਂਡ ਅਪ ਕਾਮੇਡੀ ਕਰਦਾ ਰਿਹਾ, ਸ਼ਾਇਦ ਤਾਂ ਕਰਕੇ ਮੇਰੀ ਉਹ ਟਾਈਮਿੰਗ ਜਿਹੜੀ ਆ ਉਹ ਥੋੜ੍ਹੀ ਜਿਹੀ ਬਿਹਤਰ ਹੈ। ਸੋ ਇਸ ਕਰਕੇ ਬਾਕੀ ਜਿਹੜੀ ਹੈ, ਜੇ ਮੈਂ ਆਪਣੇ ਮੂੰਹੋਂ ਕੋਈ ਗੱਲ ਕਹੂੰਗਾ, ਉਹ ਮੈਨੂੰ ਲੱਗਦਾ ਚੰਗੀ ਨਹੀਂ ਲੱਗੇਗੀ। ਆਡੀਅੰਸ ਫਿਲਮ ਦੇਖੇਗੀ ਤੇ ਉਹ ਜ਼ਰੂਰ ਦੱਸੇਗੀ ਕਿ ਉਹਨਾਂ ਨੂੰ ਫਿਲਮ ਕਿਵੇਂ ਦੀ ਲੱਗੀ।
ਜੌਨਰ ਕਿਹੜਾ ਫੇਵਰਟ ਤੁਹਾਡਾ? ਭਾਵੇਂ ਹਰ ਕਿਸਮ ਦਾ ਕਿਰਦਾਰ ਤੁਸੀਂ ਨਿਭਾ ਸਕਦੇ ਹੋ, ਕਿਉਂਕਿ ਅਦਾਕਾਰ ਹਰ ਕਿਸਮ ਦੇ ਕਿਰਦਾਰ ਵਿੱਚ ਆਪਣੇ ਨੂੰ ਢਾਲ ਸਕਦਾ, ਪਰ ਜੌਨਰ ਕਿਹੜਾ ਫੇਵਰਟ ਹੈ?
ਜੌਨਰ ਮੇਰਾ ਕਾਮੇਡੀ ਮੇਰਾ ਫੇਵਰਟ ਜੌਨਰ ਹੈ ਔਰ ਬਟ ਇਹ ਨਹੀਂ ਕਿ ਆਪਾਂ ਇਸ ਚੀਜ਼ ਤੇ ਬੱਝੇ ਰਵਾਂਗੇ। ਜੇ ਅਦਰ ਵੀ ਕਦੀ ਕੁਝ ਡਿਫਰੈਂਟ ਆਫਰ ਹੋਊਗਾ ਤੇ 100% ਉਸ ਚੀਜ਼ ਨੂੰ ਅਗਰ ਨਿਭਾ ਸਕਦੇ ਹੋਏ ਤੇ ਜ਼ਰੂਰ ਕਰਾਂਗੇ।
ਰੁਪਿੰਦਰ ਰੂਪੀ ਨਾਲ ਕਿੱਦਾਂ ਦੀ ਇੱਕ ਮਦਰ ਤੇ ਸਨ ਦਾ ਬੌਂਡਿੰਗ ਦੇਖਣ ਨੂੰ ਮਿਲਿਆ?
ਰੁਪਿੰਦਰ ਰੂਪੀ ਮੈਮ ਸਾਡੇ ਬਹੁਤ ਪਿਆਰੇ ਨੇ। ਮੈਨੂੰ ਐਂ ਲੱਗਦਾ ਕਿ ਜਿੱਦਾਂ ਮੇਰੇ ਮਦਰ ਇਸ ਦੁਨੀਆ ਤੇ ਨਹੀਂ ਹੈਗੇ ਤੇ ਮੈਂ ਮੈਮ ਨਾਲ ਜਦੋਂ ਕੰਮ ਕੀਤਾ ਤੇ ਮੈਨੂੰ ਨਾ ਉਦਾਂ ਹੀ ਲੱਗਾ ਵੀ ਜਿੱਦਾਂ ਮੈਨੂੰ ਉਹ ਦਬਕੇ ਮਾਰਦੇ ਹੁੰਦੇ ਸੀ, ਉਦਾਂ ਹੀ ਰੂਪੀ ਮੈਡਮ ਨਾਲ ਕਿਰਦਾਰ ਹੈ ਕਿ ਉਹ ਸਾਡਾ ਨੋਕ ਝੋਕ ਹੈ, ਲੜਾਈ ਝਗੜਾ ਮਾਂ ਪੁੱਤ ਦਾ। ਸੋ ਬਹੁਤ ਪਿਆਰੇ ਨੇ। ਉਹਨਾਂ ਨਾਲ ਕੰਮ ਕਰਕੇ, ਏਡੇ ਵੱਡੇ ਦਿੱਗਜ ਕਲਾਕਾਰਾਂ ਨਾਲ ਕੰਮ ਕਰਕੇ ਮੇਰੇ ਲਈ ਬਹੁਤ ਮਾਣ ਵਾਲੀ ਗੱਲ ਹੈ ਕਿ ਮੇਰੀ ਫਿਲਮ ਦੇ ਵਿੱਚ ਇੰਨੇ ਸੋਹਣੇ ਔਰ ਸੀਨੀਅਰ ਕਲਾਕਾਰ ਨੇ।
ਹੁਣ ਕੀ ਐਕਸਪੈਕਟੇਸ਼ਨਸ ਨੇ ਫਿਲਮ ਤੋਂ, ਕੀ ਐਕਸਪੈਕਟ ਕਰ ਰਹੇ ਹੋ? ਕੱਲ੍ਹ ਹੋਰ ਵੀ ਕਾਫੀ ਸਾਰੀਆਂ ਫਿਲਮਾਂ ਰਿਲੀਜ਼ ਹੋ ਰਹੀਆਂ, ਭਾਵੇਂ ਮਾਂ ਜਾਏ, ਭਾਵੇਂ ਬਾਲੀਵੁੱਡ ਫਿਲਮ ਵੀ ਆ ਰਹੀ ਹੈ ਪਰਮ ਸੁੰਦਰੀ।
ਦੇਖੋ, ਮੈਂ ਇਹੀ ਕਹੂੰਗਾ, ਜਿਹੜੀਆਂ ਫਿਲਮਾਂ ਸਾਡੇ ਨਾਲ ਵੀ ਰਿਲੀਜ਼ ਹੋ ਰਹੀਆਂ ਨੇ, ਵਾਹਿਗੁਰੂ ਅਕਾਲ ਪੁਰਖ ਉਹਨਾਂ ਨੂੰ ਵੀ ਚੜ੍ਹਦੀ ਕਲਾ 'ਚ ਰੱਖੇ, ਕਿਉਂਕਿ ਫਿਲਮ ਬਣਾਉਣ ਟਾਈਮ ਬਹੁਤ ਮਿਹਨਤ ਲੱਗਦੀ ਹੈ ਔਰ ਬਾਕੀ ਆਡੀਅੰਸ ਤੇ ਹੁੰਦਾ ਕਿ ਆਡੀਅੰਸ ਨੂੰ ਕਿਹੜੀ ਫਿਲਮ ਖਿੱਚ ਪਾਉਂਦੀ ਹੈ।